ਜੈ ਹਿੰਦ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ, ਥੋੜਾ ਟਾਈਮ ਪਹਿਲਾਂ ਬਲਾਕ ਨੂਰਪੁਰ ਬੇਦੀ ਦੇ ਪਿੰਡ ਉਸਮਾਨਪੁਰ ਦੇ ਕੋਲ ਬਹੁਤ ਹੀ ਭਿਆਨਕ ਹਾਦਸਾ ਹੋਇਆ, ਜਿੱਥੋਂ ਦੀ ਆਪਾਂ ਤੁਹਾਨੂੰ ਲਾਈਵ ਤਸਵੀਰਾਂ ਨਾਲ ਹੁਣ ਚੈੱਕ ਕਰਵਾਵਾਂਗੇ। ਮਿਲੀ ਜਾਣਕਾਰੀ ਦੇ ਅਨੁਸਾਰ ਦੱਸ ਦਈਏ, ਤਿੰਨ ਵਿਅਕਤੀ ਸੀ ਰੋਲੀ ਪਿੰਡ ਦੇ ਤੇ ਉਹਦੇ ਚੋਂ ਇੱਕ ਟਿੱਪਰ ਦੇ ਵੱਲੋਂ ਉਹਨਾਂ ਨੂੰ ਭਿਆਨਕ ਟੱਕਰ ਮਾਰੀ ਗਈ, ਜਿਸ ਦੀ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ ਤੇ ਉਸ ਦੇ ਸਰੀਰ ਦੇ ਅੰਗ ਵੀ ਤੁਹਾਨੂੰ ਅਸੀਂ ਨਾਲ ਲਾਈਵ ਤਸਵੀਰਾਂ ਚੈੱਕ ਕਰਵਾਉਂਦੇ ਹਾਂ, ਕਿੰਨੀ ਬੁਰੀ ਤਰ੍ਹਾਂ ਉਸ ਵਿਅਕਤੀ ਦੀ ਮੌਤ ਹੋਈ ਉਸ ਟਿੱਪਰ ਦੇ ਕਾਰਨ, ਕਿੰਨੇ ਘਰਾਂ ਦੇ ਚਿਰਾਗ ਬੁਝ ਗਏ ਤੇ ਦੋ ਵਿਅਕਤੀ ਕਾਫੀ ਗੰਭੀਰ ਜ਼ਖਮੀ ਦੱਸੇ ਜਾ ਰਹੇ ਆ। ਆਪਾਂ ਤੁਹਾਨੂੰ ਲਾਈਵ ਤਸਵੀਰਾਂ ਨਾਲ ਚੈੱਕ ਕਰਵਾਉਂਦੇ ਹਾਂ। ਆਪਾਂ ਉਸ ਜਗ੍ਹਾ ਤੇ ਖੜੇ ਹੋਏ ਹਾਂ, ਤੁਹਾਨੂੰ ਆਪਾਂ ਹੁਣ ਨਾਲ ਦੀ ਤਸਵੀਰਾਂ ਚੈੱਕ ਕਰਵਾਉਂਦੇ ਹਾਂ।
ਤੁਸੀਂ ਮੇਰੇ ਨਾਲ ਤਸਵੀਰਾਂ ਦੇ ਵਿੱਚ ਚੈੱਕ ਕਰ ਸਕਦੇ ਹੋ, ਇਸ ਜਗ੍ਹਾ ਤੇ ਉਹ ਹਾਦਸਾ ਹੋਇਆ ਹੈ ਤੇ ਕਿੰਨੀ ਬੁਰੀ ਤਰ੍ਹਾਂ ਨਾਲ ਟਿੱਪਰ ਨਾਲ ਉਹਨੂੰ ਫੇਟ ਮਾਰੀ ਤੇ ਉਸ ਵਿਅਕਤੀ ਦਾ ਸਰੀਰ ਦਾ ਕੋਈ ਅੰਗ ਜਾਂ ਦਿਮਾਗ ਕਹਿ ਸਕਦੇ ਆਪਾਂ। ਤੁਸੀਂ ਮੇਰੇ ਨਾਲ ਚੈੱਕ ਕਰ ਸਕਦੇ ਹੋ ਤਸਵੀਰਾਂ ਵਿੱਚ ਇੱਥੇ ਪਿਆ ਹੋਇਆ ਹੈ ਤੇ ਮੋਟਰਸਾਈਕਲ ਤੁਸੀਂ ਦੇਖ ਸਕਦੇ ਹੋ ਕਿੰਨੀ ਬੁਰੀ ਤਰ੍ਹਾਂ ਜ਼ਖਮੀ ਟੁੱਟਿਆ ਹੋਇਆ ਹੈ। ਇਸ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ। ਉਸਦੇ ਸਰੀਰ ਦੇ ਕੁਝ ਸਮਾਨ ਇੱਥੇ ਗਿਰਿਆ ਹੋਇਆ, ਅੰਗ ਉਹਦੇ, ਉਹਦੀ ਚੱਪਲਾਂ ਚੁੱਪਲਾਂ ਤੇ ਬਲੱਡ। ਤੁਸੀਂ ਮੇਰੇ ਨਾਲ ਤਸਵੀਰਾਂ ਦੇਖ ਸਕਦੇ ਹੋ। ਹਾਲੇ ਵੀ ਇੱਥੋਂ ਕਾਫੀ ਤੇਜ਼ ਟਿੱਪਰ ਜਾ ਰਹੇ ਨੇ। ਤੁਸੀਂ ਤਸਵੀਰਾਂ 'ਚ ਮੇਰੇ ਨਾਲ ਲਾਈਵ ਚੈੱਕ ਕਰ ਸਕਦੇ ਹੋ।
ਮੋਟਰਸਾਈਕਲ ਮੂਹਰੇ ਦੇ ਕਰੇ ਦਿੱਤਾ ਇਕੱਠਾ।